ਹਾਂਜੀ ਦੋਸਤੋ, ਬਾਰਿਸ਼ ਦਾ ਅੰਦਾਜ਼ਾ ਤਾਂ ਤੁਸੀਂ ਚੱਲਦੇ ਪਰਨਾਲੇ ਤੋਂ ਲਗਾ ਹੀ ਸਕਦੇ ਹੋ ਕਿੰਨੀ ਖਤਰਨਾਕ ਬਾਰਿਸ਼ ਹੋਈ ਹੈ ਇਸ ਵਾਰ ਦੀ। ਪਹਿਲੀ ਬਾਰਿਸ਼ ਹੈ ਜੀ ਜੋ ਇੰਨੀ ਖਤਰਨਾਕ ਹੋਈ ਹੈ ਇਸ ਸਾਲ ਦੀ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਦੋਸਤੋ, ਅੱਜ ਸਵੇਰੇ ਚਾਰ ਵਜੇ ਦਾ ਲੱਗਾ ਹੋਇਆ ਮੀਂਹ, ਨੌਂ ਵੱਜਣ ਲੱਗੇ ਆ। ਇੰਨਾ ਜ਼ਿਆਦਾ ਮੀਂਹ ਸੀਗਾ, ਯਾਨੀ ਕਿ ਇਸ ਵਾਰ ਦਾ ਪਹਿਲਾ ਮੀਂਹ ਇੰਨਾ ਖਤਰਨਾਕ ਸੀਗਾ। ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ, ਜੋ ਕਿ ਤੁਹਾਨੂੰ ਹੁਣ ਆਪਾਂ ਵੀਡੀਓ ਵਿੱਚ ਦਿਖਾਈ ਚੁੱਕੇ ਆ। ਬਹੁਤ ਜ਼ਿਆਦਾ ਯਾਨੀ ਕਿ ਨਾ। ਤੇ ਬਾਕੀ ਤੁਹਾਨੂੰ ਹੁਣ ਥੋੜ੍ਹਾ ਨਿਕਲ ਕੇ ਦਿਖਾਵਾਂਗੇ ਆਪਣੇ ਹੁਸ਼ਿਆਰਪੁਰ ਦੇ ਹਾਲਾਤ, ਜੋ ਕਿ ਖੇਤੀਬਾੜੀ, ਚੋ, ਡੈਮ ਕਾਫੀ ਜ਼ਿਆਦਾ ਫਲੋ ਵਿੱਚ ਹੈਗੇ ਇਸ ਟਾਈਮ। ਤੇ ਤੁਹਾਨੂੰ ਦਿਖਾਵਾਂਗੇ ਥੋੜ੍ਹੀ ਦੇਰ ਤੱਕ ਸ਼ਹਿਰ 'ਚ ਜਾ ਕੇ। ਥੋੜ੍ਹਾ ਜਿਹਾ ਮੀਂਹ ਹਟ ਲੈਣ ਤੋਂ, ਹਲਕਾ ਹਲਕੀ ਭੂਰ ਭੂਰ ਪੈਂਦੀ ਵੀ ਹੱਲੇ। ਬਹੁਤ ਜ਼ਿਆਦਾ ਮੀਂਹ ਪਿਆ ਰਾਤ ਦਾ, ਇਸ ਟਾਈਮ ਠੰਡ ਹੋਈ ਪਈ ਬਿਲਕੁਲ। ਇਹ ਆ ਜੀ ਆਪਣੇ ਅੰਦਰ ਖੇਤਾਂ ਦੇ ਹਾਲ, ਪਾਣੀ ਇੰਨਾ ਨਾ ਭਰਿਆ ਹੋਇਆ ਆ। ਬਾਕੀ ਤੁਹਾਨੂੰ ਹੁਣ ਆਪਾਂ ਲੈ ਕੇ ਜਾਵਾਂਗੇ। ਆ ਲਓ, ਇੱਧਰ ਚੈੱਕ ਕਰੋ ਜੀ, ਪਾਣੀ ਲੋੜ ਤੋਂ ਵੱਧ ਭਰਿਆ ਹੋਇਆ ਖੇਤਾਂ ਦੇ ਵਿੱਚ। ਚਲੋ ਇਹ ਤਾਂ ਖੇਤ ਖਾਲੀ ਆ, ਜਿਹੜੇ ਝੋਨੇ ਵਾਲੇ ਖੇਤ ਆ ਉਹਨਾਂ ਦਾ ਕਾਫੀ ਬੁਰਾ ਹਾਲ ਹੋਇਆ ਹੋਣਾ, ਉਹਨਾਂ 'ਚ ਪਾਣੀ ਕੱਢਣ ਦੀ ਲੋੜ ਪੈਣੀ ਆ, ਡਬਲ ਡਬਲ ਪਾਣੀ ਹੋਇਆ ਹੋਣਾ ਆ। ਤੇ ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਹੁਸ਼ਿਆਰਪੁਰ ਦੇ ਭੰਗੀ ਚੋਅ ਵਾਲੀ ਸਾਈਡ, ਉੱਥੇ ਬਹੁਤ ਜ਼ਿਆਦਾ ਚੋਅ ਆਇਆ ਹੁੰਦਾ ਆ। ਚਲੋ ਉੱਥੇ ਲੈ ਕੇ ਚੱਲਦੇ ਆ, ਬਾਕੀ ਰਸਤੇ ਵਿੱਚ ਜੋ ਕੋਈ ਦਿਖਾਉਣ ਵਾਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਚਲੋ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਇਹ ਹੈਗਾ ਸਾਡੀ ਘਰ ਦੀ ਗਲੀ ਹੈ ਜੀ, ਇਹ ਜਾਂਦਾ ਮੇਨ ਰੋਡ ਨੂੰ ਰਸਤਾ। ਚੈੱਕ ਕਰ ਸਕਦੇ ਹੋ ਜੀ, ਖੇਤਾਂ ਦਾ ਪਾਣੀ ਵੀ ਗਲੀ ਚ ਆ ਰਿਹਾ ਵਾ। ਇੱਧਰ ਆਸ-ਪਾਸ ਖੇਤ ਆ। ਇੱਧਰ ਨੀਚੇ ਦਿਖਾ, ਨੀਚੇ ਦੇਖੋ ਜੀ, ਆਹ ਖੇਤ ਪੂਰੇ ਭਰੇ ਹੋਏ ਆ। ਇੱਧਰ ਨੂੰ ਭਰੇ ਸਾਹਮਣੇ ਲਿਆਓ। ਹੋਰ ਜੀ ਹੋਰ, ਹਾਂਜੀ ਵਧੀਆ ਜੀ, ਠੀਕ ਹੈ। ਉਹ ਵੀ ਚੈੱਕ ਕਰ ਸਕਦੇ ਹੋ ਜੀ, ਇੱਧਰ ਚੋਈ ਆ, ਇੱਧਰ ਚੋਈ ਵਾਲੇ ਆ ਰਿਹਾ ਜੀ ਪਾਣੀ ਆ ਦੇਖੋ। ਚੈੱਕ ਕਰ ਸਕਦੇ ਹੋ ਜੀ, ਆਹ ਚੋ ਵਿੱਚੋਂ ਇੱਦਾਂ ਚੋਈ ਪਾਰ ਕਰਨੀ ਪੈਂਦੀ ਸਾਨੂੰ ਮੀਂਹ ਦੇ ਮੌਸਮ ਵਿੱਚ। ਥੱਲੇ ਦਿਖਾ ਦੇ ਹਨ, ਨੀਚੇ ਕਰ ਪੈਰ ਇੰਨਾ ਨਾ ਕਰ ਸਿੱਧਾ ਹੁੰਦਾ ਵਿੱਚ। ਪੈਦਲ ਜਾਣ ਨੂੰ ਵੈਸੇ ਸਲੈਬ ਬਣੀ ਹੋਈ ਸਾਈਡ ਤੇ। ਇਹ ਸਾਰੇ ਪਿੰਡ ਦਾ ਪਾਣੀ ਆ ਰਿਹਾ ਇਕੱਠਾ ਹੋ ਕੇ ਸੜਕ ਵਾਲੀ ਸਾਈਡ ਤੋਂ ਇੱਧਰ ਚੋਈ ਚ ਨੂੰ। ਦੇਖੋ ਜੀ, ਬਾਈਕ ਵੀ ਨਹੀਂ ਸਹੀ ਤਰ੍ਹਾਂ ਚੱਲ ਰਹੀ, ਬੱਟਿਆਂ 'ਚ ਸਲਿੱਪ ਕਰਦੀ ਪਈ ਆ। ਗਟਕਾ ਪਾਇਆ ਨਾ ਜਿਹੜਾ, ਸੜਕ ਥੋੜੀ ਖਰਾਬ ਹੋ ਗਈ, ਉਹ ਪੱਟ ਹੁੰਦੀ ਪੱਟ ਹੋਈ ਪਈ ਆ। ਲਓ ਜੀ ਦੇਖੋ, ਚੈੱਕ ਕਰ ਸਕਦੇ ਹੋ ਇੱਥੇ ਇਹ ਹਾਲਤ ਭੰਗੀ ਚੋਂ ਕੀ ਹੋਇਆ ਹੋਣਾ ਉਹ ਤੁਸੀਂ ਦੇਖ ਸਕਦੇ ਹੋ। ਇਹ ਹਾਲਾਤਾਂ ਕਰਕੇ, ਜਦ ਕਿ ਇਹ ਇੱਕ ਪਿੰਡ ਦਾ ਪਾਣੀ ਆ ਭੰਗੀ ਚੋਰ, ਪਤਾ ਨਹੀਂ ਕਿੱਥੋਂ ਪਾਣੀ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਮੁੱਕਦਾ ਆ, ਇੰਨਾ ਲੰਬਾ ਚੋ ਹੈਗਾ ਆ।
ਥੱਲੇ ਨੂੰ ਕਰਨਾ, ਡਾਊਨ ਸਾਈਡ ਉੱਪਰ ਤੱਕ, ਥੋੜਾ ਉੱਪਰ ਤੱਕ। ਹਾਂਜੀ ਦੋਸਤੋ, ਆਹ ਦੇਖ ਸਕਦੇ ਹੋ ਜੀ, ਝੋਨਾ ਲੱਗਾ ਹੋਇਆ, ਪਾਣੀ ਲੋੜ ਨਾਲੋਂ ਵੱਧ ਹੈਗਾ ਇੱਥੇ। ਇਹ ਵੀ ਕਿਤੇ ਪਾਸੇ ਕੱਢਣਾ ਆ, ਫੇਰ ਹੀ ਜਾ ਕੇ ਫਸਲ ਵਧੀਆ ਹੋਣੀ, ਝੋਨਾ ਵਧੀਆ ਹੋਣਾ ਆ। ਲੈਫਟ ਸਾਈਡ ਦਿਖਾਉਂਦੇ ਤੁਹਾਨੂੰ, ਲੈਫਟ ਸਾਈਡ ਦੇ ਹਾਲਾਤ ਦੇਖ ਸਕਦੇ ਹੋ ਜੀ। ਇੱਧਰ ਵੀ ਇਦਾਂ ਹੀ ਆ, ਝੋਨਾ ਸਾਰਾ ਡੁੱਬਿਆ ਹੋਇਆ ਆ ਤੇ ਪਾਣੀ ਥੋੜ੍ਹਾ ਥੋੜ੍ਹਾ ਕੱਢਾਂਗੇ ਤਾਂ ਹੀ ਗੱਲ ਬਣਨੀ ਆ, ਯਾਨੀ ਕਿ ਇਹੋ ਜਿਹੇ ਹਾਲਾਤ ਹੋਏ ਆ। ਕਰ ਸਕਦੇ ਹੋ, ਝੋਨਾ ਲੱਗਾ ਹੋਇਆ ਖੇਤ ਦੇ ਵਿੱਚ, ਪਰ ਦਿਖ ਨਹੀਂ ਰਿਹਾ, ਸਾਰਾ ਨਾ ਪਾਣੀ ਨਾਲ, ਬਾਛੜ ਨਾਲ ਜਾਂ ਕਹ ਲਓ ਮੀਂਹ ਨਾਲ ਨਾ ਲੁੱਕ ਗਿਆ। ਹਾਂਜੀ ਦੋਸਤੋ, ਚੈੱਕ ਕਰ ਸਕਦੇ ਹੋ ਜੀ ਹੁਸ਼ਿਆਰਪੁਰ ਦਾ ਭੰਗੀ ਚੋਅ। ਦੇਖੋ ਜੀ ਕਿੱਦਾਂ ਪਾਣੀ ਆ ਰਿਹਾ ਆ, ਚੈੱਕ ਕਰੋ ਜੀ। ਉਹ ਸਾਈਡ ਵੀ ਦੇਖੋ ਜੀ, ਪਾਣੀ ਕਿੱਦਾਂ ਵਗ ਰਿਹਾ ਆ। ਸਾਰੇ ਟੂਰਿਸਟ ਜੋ ਕੰਮਾਂ ਕਾਰਾਂ ਆ ਰਹੇ, ਖੜ ਕੇ ਦੇਖ ਰਹੇ ਆ। ਦੇਖੋ ਜੀ ਕਿੰਨਾ ਖਤਰਨਾਕ ਪਾਣੀ ਆ, ਪਾਣੀ ਆ ਹੀ ਜਾਣਾ ਆ ਜੀ। ਇਹ ਆ ਜੀ ਹੁਸ਼ਿਆਰਪੁਰ ਦਾ ਭੰਗੀ ਚੋਅ। ਹਾਂਜੀ ਦੋਸਤੋ, ਪੁਲ ਦੇ ਉੱਪਰ ਆ ਚੁੱਕੇ ਆਪਾਂ, ਚੈੱਕ ਕਰ ਸਕਦੇ ਹੋ ਜੀ। ਜਿੰਨੇ ਵੀ ਟੂਰਿਸਟ ਲੰਘ ਰਹੇ ਆ, ਕੰਮਾਂ ਕਾਰਾਂ ਤੇ ਜਾ ਰਹੇ, ਆਪਣੇ ਆਸ-ਪਾਸ ਕਿਤੇ ਜਾ ਰਹੇ ਆ, ਦੇਖੋ ਜੀ ਸਾਰੇ ਵੀਡੀਓ ਬਣਾ ਰਹੇ ਆ। ਉਹ ਤੱਕ ਸਾਹਮਣੇ ਚੈੱਕ ਕਰੋ ਜੀ, ਉਹ ਹੈਗਾ ਜੀ ਹਨੂੰਮਾਨ ਜੀ ਮੰਦਿਰ, ਹਨੂੰਮਾਨ ਜੀ ਮੂਰਤੀ ਹੈ ਜੀ ਉੱਥੇ, ਨਾਲੇ ਤੇ ਲੱਗਦਾ ਦੁਸਹਿਰਾ। ਓਏ ਹੋਏ, ਓਹੋ, ਪਿੱਛੇ ਮੂੰਹ ਤਾਂ ਖੁੱਲਾ। ਪਿੱਛੇ ਦਾ ਮਾਹੌਲ ਵੀ ਚੈੱਕ ਕਰੋ ਜੀ। ਲੋ ਜੀ, ਇੱਧਰ ਚੈੱਕ ਕਰੋ ਜੀ, ਬੈਕ ਸਾਈਡ ਦਾ ਵਿਊ ਇੱਦਾਂ ਹੈ ਜੀ। ਦੋਸਤੋ, ਭੰਗੀ ਚੋਅ ਆਏ ਹੋਏ ਆ, ਦੇਖ ਲਓ ਕਿੰਨਾ ਜ਼ਿਆਦਾ ਚੋਅ ਵਗਦਾ ਪਿਆ ਪਾਣੀ ਨਾਲ। ਬਹੁਤ ਜ਼ਿਆਦਾ ਮੀਂਹ ਪਿਆ, ਰਾਤ ਚਾਰ ਵਜੇ ਦਾ ਮੀਂਹ ਲੱਗਿਆ ਹੋਇਆ ਤੇ ਸਵੇਰੇ ਨੌ ਵਜੇ ਹਟਿਆ ਜਾ ਕੇ। ਤੇ ਰਸ਼ ਦੇਖੋ ਕਿੰਨਾ ਆ, ਭੰਗੀ ਚੋਅ ਦੇਖਣ ਲਈ ਕਿੰਨੇ ਲੋਕ ਆਏ ਹੋਏ ਆ ਦੇਖੋ।
ਹਾਂਜੀ ਦੋਸਤੋ, ਤੁਹਾਨੂੰ ਹੁਸ਼ਿਆਰਪੁਰ ਦਾ ਭੰਗੀ ਚੋਅ ਦਾ ਆਪਾਂ ਦਿਖਾ ਦਿੱਤਾ ਆ ਜੀ। ਹੁਣ ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ ਹਿਮਾਚਲ ਦੇ ਕੀ ਹਾਲਾਤ ਆ, ਹਿਮਾਚਲ ਗਗਰੇਟ ਉੱਥੇ ਦੇ ਕੀ ਹਾਲਾਤ ਆ, ਉਹ ਵੀ ਤੁਹਾਨੂੰ ਆਪਾਂ ਇਸ ਬਲੌਗ 'ਚ ਦਿਖਾਵਾਂਗੇ। ਉੱਧਰ ਵੀ ਕਹਿੰਦੇ ਆ ਕਿ ਬਹੁਤ ਜ਼ਿਆਦਾ ਨਾ ਹੜ੍ਹ ਵਾਲਾ ਮਾਹੌਲ ਹੋਇਆ ਪਿਆ ਆ, ਬਹੁਤ ਜ਼ਿਆਦਾ ਵੱਡੇ ਵੱਡੇ ਚੋਅ ਆਏ ਹੋਏ ਆ। ਤੁਹਾਨੂੰ ਆਪਾਂ ਇਸ ਵੀਡੀਓ ਦਿਖਾਵਾਂਗੇ। ਦੇਖੋ ਜੀ ਇੱਧਰ ਕੀ ਹਾਲ ਹੋਇਆ, ਸੜਕ ਹੀ ਪੱਟ ਹੋ ਗਈ ਉਹ ਆ, ਇਹ ਗਟਕਾ ਪਾਇਆ ਸੀਗਾ, ਸੜਕ ਹੀ ਪੱਟ ਹੋ ਗਈ ਹੋਈ ਹੈ। ਇਹੋ ਜਿਹਾ ਹੈਗਾ ਜੀ ਇਸ ਵਾਰ ਆਇਆ। ਦੇਖੋ ਇੱਧਰ ਨਾਲੀਆਂ ਵੀ ਟੁੱਟ ਗਈਆਂ ਆ, ਖੁਰ ਗਈਆਂ ਸਾਰੀਆਂ। ਤੇ ਚਲੋ ਤੁਹਾਨੂੰ ਹੁਣ ਘੁਮਾਉਂਦੇ ਆ ਜੀ, ਹਿਮਾਚਲ ਗਗਰੇਟ ਦੀ ਵੀਡੀਓ ਦਿਖਾਉਂਦੇ ਆ। ਬਹੁਤ ਜ਼ਿਆਦਾ ਖਤਰਨਾਕ ਬਾਰਿਸ਼ ਹੋਈ ਆ, ਚਾਰ ਪੰਜ ਘੰਟੇ ਜਿਹੜੀ ਹੋਈ ਆ ਜੀ। ਬਾਕੀ ਦੋਸਤੋ ਤੁਹਾਨੂੰ ਦੱਸ ਦਈਏ ਕਿ ਇਹ ਹੱਲੇ ਨਾ ਮੀਂਹ ਦਾ ਪਾਣੀ ਹੀ ਆ ਰਿਹਾ ਆ ਚੋਅ ਦੇ ਵਿੱਚ, ਪਰ ਜਦੋਂ ਨਾ ਡੈਮਾਂ ਦਾ ਪਾਣੀ ਛੱਡਣਾ ਆ, ਡੈਮਾਂ ਦਾ ਪਾਣੀ ਓਵਰਫਲੋ ਹੋਣਾ ਨਾ, ਉਦੋਂ ਕੁਛ ਅਲੱਗ ਹੀ ਯਾਨੀ ਕਿ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਆਉਣਾ ਆ। ਹੱਲੇ ਸਿਰਫ ਬਾਰਿਸ਼ ਦਾ ਪਾਣੀ ਆ ਰਿਹਾ ਆ, ਅਜੇ ਡੈਮ ਨਾ ਓਵਰਫਲੋ ਹੋਏ ਨਹੀਂ ਆ। ਹੋ ਸਕਦਾ ਜੇ ਮੀਂਹ ਲੱਗਿਆ ਹੋਰ ਓਵਰਫਲੋ ਹੋ ਜਾਣਗੇ ਡੈਮ, ਫੇਰ ਯਾਨੀ ਕਿ ਨਾ ਹੋਰ ਤੇਜ਼ ਪਾਣੀ ਛੱਡਣਾ ਇਹਨਾਂ ਨੇ, ਫੇਰ ਥੋੜ੍ਹਾ ਜ਼ਿਆਦਾ ਖਤਰਾ ਵੱਧ ਜਾਣਾ। ਜਿਹੜੇ ਆਸ-ਪਾਸ ਨਾ ਚੋਅ ਦੇ ਵਿੱਚ ਝੁੱਗੀਆਂ ਝੋਪੜੀਆਂ ਵਾਲੇ ਆ ਨਾ, ਉਹਨਾਂ ਨੂੰ ਖਾਲੀ ਕਰਾਉਣਾ ਪੈਣਾ ਆ। ਇਹੋ ਜਿਹੇ ਹਾਲਾਤ ਹੋ ਜਾਂਦੇ ਆ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ। ਮੈਂ ਲਾਗੇ ਹੋ ਕੇ ਤਾਂ ਬੋਲਦਾ ਪਿਆ ਆ, ਟ੍ਰੈਫਿਕ ਦੀ ਆਵਾਜ਼ ਬਹੁਤ ਜ਼ਿਆਦਾ ਆ ਇਸ ਕਰਕੇ।
ਹਾਂਜੀ ਦੋਸਤੋ, ਆਹ ਜੋ ਵੀਡੀਓ ਆ ਇਹ ਹੈਗੀ ਆ ਪਿੰਡ ਛਾਉਣੀ ਕੈਂਪ, ਚੱਬੇਵਾਲ ਰੋਡ, ਹੁਸ਼ਿਆਰਪੁਰ। ਉੱਥੇ ਪਿੰਡ ਅੰਦਰ ਇੱਕ ਡੰਪ ਹੈਗਾ ਆ ਜਿਹਨੂੰ ਆਪਾਂ ਕ੍ਰੈਸ਼ਰ ਕਹਿ ਲੈਂਦੇ ਆ। ਇੱਥੇ ਦੀ ਆ ਮੇਨ ਦੀਵਾਰ ਆ ਜੋ ਤੁਸੀਂ ਬਾਹਰ ਦੇਖ ਸਕਦੇ ਹੋ। ਇਹ ਦੀਵਾਰ ਟੁੱਟ ਕੇ ਵੀ ਪਾਣੀ ਅੰਦਰ ਚਲਾ ਗਿਆ। ਕਿੰਨੀ ਮਜ਼ਬੂਤ ਦੀਵਾਰ ਸੀਗੀ, ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ, ਪਾਣੀ ਅੰਦਰ ਚਲਾ ਗਿਆ ਹੋਇਆ। ਕੰਮ ਤਾਂ ਚਲੋ ਰੁਕਿਆ ਹੀ ਹੋਇਆ। ਔਰ ਜਿੱਦਾਂ ਸਾਹਮਣੇ ਉਹ ਘਰ ਬਣੇ ਹੋਏ ਆ ਜਿਹੜੇ ਇੱਥੇ ਅੰਦਰ ਰਹਿੰਦੇ, ਉਹਨਾਂ ਦੇ ਘਰਾਂ 'ਚ ਵੀ ਪਾਣੀ ਪੈ ਗਿਆ ਹੋਇਆ, ਜਿਸ ਨਾਲ ਕਾਫੀ ਨੁਕਸਾਨ ਹੋਇਆ।
ਹਾਂਜੀ ਦੋਸਤੋ,
ਦੋਸਤੋ, ਇਹ ਹੈਗੀ ਆ ਹਿਮਾਚਲ ਗਗਰੇਟ ਦੀ ਵੀਡੀਓ। ਉੱਥੇ ਵੀ ਕਾਫੀ ਜ਼ਿਆਦਾ ਬਾਰਿਸ਼ ਹੋਈ ਆ ਤੇ ਦੇਖੋ ਕਿੱਦਾਂ ਹੜ੍ਹ ਵਾਲਾ ਮਾਹੌਲ ਹੋਇਆ ਪਿਆ ਆ। ਇਹ ਜਿਹੜੀ ਵਿੱਚ ਹਰੀ ਹਰੀ ਦਿਖਦੀ ਪਈ ਇਹ ਮੱਕੀ ਆ, ਉਹ ਪਰੇ ਖੇਤ ਆ ਮੱਕੀ ਦਾ ਤੇ ਉੱਥੋਂ ਮੱਕੀ ਰੁੜ ਕੇ ਆਈ ਹੋਈ ਆ। ਕਾਫੀ ਨੁਕਸਾਨ ਹੋਇਆ ਉੱਧਰ ਵੀ ਫਸਲਾਂ ਦਾ, ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਹੁਸ਼ਿਆਰਪੁਰ ਆ ਕੇ ਨਹਾ ਨੂਹ ਕੇ ਫ੍ਰੀ ਹੋਏ ਆ ਤੇ ਬਾਕੀ ਤੁਸੀਂ ਵੀਡੀਓ ਦੇਖ ਲਈਆਂ ਕਿੰਨਾ ਖਤਰਨਾਕ ਇਸ ਵਾਰ ਮੀਂਹ ਪਿਆ। ਇੱਦਾਂ ਦਾ ਮੀਂਹ ਨਾ ਅੱਜ ਤੋਂ ਚਾਰ ਕੁ ਪੰਜ ਸਾਲ ਪਹਿਲਾਂ ਵੀ ਪਿਆ ਸੀ ਇੱਥੇ ਹੁਸ਼ਿਆਰਪੁਰ, ਬਹੁਤ ਖਤਰਨਾਕ। ਤੇ ਯਾਨੀ ਕਿ ਨਾ ਭੰਗੀ ਚੋਅ ਦੇ ਲਾਗੇ ਛਾਗੇ ਜਿੰਨੀਆਂ ਵੀ ਝੁੱਗੀਆਂ ਕੁਲੀਆਂ ਸੀਗੀਆਂ ਸਾਰੀਆਂ ਚੁਕਾਤੀਆਂ ਸੀਗੀਆਂ।
ਤੇ ਜਿੱਦਾਂ ਡੈਮ ਦੇ ਆਸ-ਪਾਸ ਦੇ ਏਰੀਏ ਸੀਗੇ ਨਾ, ਆਸ-ਪਾਸ ਘਰ ਸੀਗੇ, ਸਾਰੇ ਡੈਮਾਂ ਦੇ ਆਸ-ਪਾਸ ਦੇ ਘਰ ਸਾਰੇ ਖਾਲੀ ਕਰਵਾ ਦਿੱਤੇ ਸੀਗੇ। ਪਤਾ ਨਹੀਂ ਕਿਹੜੇ ਵੇਲੇ ਡੈਮ ਦਾ ਪਾਣੀ ਛੱਡਣਾ ਪੈ ਜਾਵੇ, ਇਹੋ ਜਿਹਾ ਮਾਹੌਲ ਹੋ ਗਿਆ ਸੀਗਾ। ਹਾਂਜੀ ਦੋਸਤੋ, ਆਹੀ ਕੁਛ ਦਿਖਾਉਣਾ ਸੀ ਤੁਹਾਨੂੰ ਆਪਾਂ ਅੱਜ ਦੇ ਬਲੌਗ 'ਚ। ਕਾਫੀ ਯਾਨੀ ਕਿ ਭਾਰੀ ਮਾਤਰਾ ਵਿੱਚ ਮੀਂਹ ਪਿਆ, ਬਰਸਾਤ ਹੋਈ, ਬਾਰਿਸ਼ ਹੋਈ ਰਾਤ, ਜੋ ਸਵੇਰੇ ਤੜਕੇ ਮੀਂਹ ਪਿਆ। ਤੇ ਹੁਣ ਆਪਾਂ ਕਰਦੇ ਆ ਜੀ ਬਲੌਗ ਨੂੰ ਹੁਣ ਐਂਡ ਖਤਮ ਕਰਦੇ ਆ। ਮਿਲਦੇ ਆ ਕਿਸੇ ਹੋਰ ਬਲੌਗ 'ਚ ਤੁਹਾਨੂੰ। ਵੀਡੀਓ ਚਲੋ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਹੁਸ਼ਿਆਰਪੁਰ ਨਾਲ ਰਿਲੇਟਡ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਾਫੀ ਸਾਰੀਆਂ ਅਪਡੇਟਸ ਹੁਣ ਆਉਣੇ ਵਾਲੀਆਂ ਆ ਤੇ ਆਪਾਂ ਤੁਹਾਨੂੰ ਇਸ ਆਪਣੇ ਇਸੇ ਚੈਨਲ 'ਚ ਦਵਾਂਗੇ। ਤੇ ਚਲੋ ਦੋਸਤੋ, ਮਿਲਦੇ ਆ ਅਗਲੇ ਬਲੌਗ 'ਚ ਤੁਹਾਨੂੰ। Bye bye, take care. Channel subscribe ਜ਼ਰੂਰ ਕਰ ਲਓ ਜੀ।